ਹੈਲੋ। ਫੋਨ ਉਹ ਹੋ ਗਿਆ ਸੀਗਾ। ਇਹ ਮੈਂ ਉਹਦੇ ਸਟੈਂਡ ਜੇ ਤੇ ਲਾਇਆ, ਉਹ ਆਪਸ਼ਨ ਸਵਿਚ ਆਫ ਦੀ ਆ ਗਈ, ਮੇਰੇ ਤੋਂ ਕਲਿੱਕ ਹੋ ਗਿਆ। ਹੋਰ ਦੱਸੋ? ਮਸਾਂ ਤੇ ਲਾਈਵ ਲੱਗਦਾ ਹੈ, ਨੈਟਵਰਕ ਦਾ ਚੱਕਰ ਪੈ ਜਾਂਦਾ ਕਦੀ। ਵਾਹਿਗੁਰੂ ਵਾਹਿਗੁਰੂ। ਮੇਰਾ ਫੋਨ ਨਹੀਂ ਸਹੀ ਇਹਨਾਂ ਸੈਟਿੰਗ 'ਚ ਆ ਰਿਹਾ। ਨਹੀਂ, ਇਹ ਆਪਸ਼ਨ ਨਾ ਨਾਲ ਦੀ ਨਾਲ ਮੈਂ ਤੇ ਵਾਧੂ ਫੋਨ ਉਹ ਕਰੀ ਜਾਂਦੀ ਹਾਂ, ਸਹੀ ਨਹੀਂ, ਸੈਟਿੰਗ ਹੀ ਨਹੀਂ ਆ ਰਹੀ। ਬਿਲਕੁਲ ਹੱਥ ਵੱਜਦਾ ਉਹਦੇ 'ਚ ਨਾਲ ਆ ਨਾ ਜਦੋਂ ਸਟਿਚਿੰਗ ਕਰ ਰਹੀ ਹਾਂ। ਸੈਟਿੰਗ ਹੀ ਨਹੀਂ ਆ ਰਹੀ ਫੋਨ ਦੀ। ਮੈਂ ਨਹੀਂ, ਮੈਨੂੰ ਲੱਗਦਾ ਪਤਾ ਨਹੀਂ ਕਿੱਦਾਂ ਨਾ ਟਿਕਾ ਕੇ ਰੱਖਦੇ ਆ ਫੋਨ ਨੂੰ, ਰੱਖਦੇ ਕਿੱਥੇ ਮੈਨੂੰ ਇਹ ਵੀ ਨਹੀਂ ਪਤਾ ਹੁਣ। ਮੈਂ ਆਲੇ ਦੁਆਲੇ ਜਗ੍ਹਾ ਲੱਭੀ ਜਾਂਦੀ ਵੀ ਕਿੱਥੇ ਰੱਖਾਂ ਫੋਨ, ਜਿਹੜੀ ਇਹਦੀ ਸੈਟਿੰਗ ਆ ਜੇ ਫੋਨ ਦੀ। ਇੱਕ ਮੇਰੇ ਸੜੇ ਸੜੇ ਜਿਹੇ ਐਲਰਜੀ ਵਾਲੇ ਹੱਥ ਨਾ ਦਿਖੀ ਜਾਂਦੇ ਆ ਵਿੱਚ। ਦੂਜੀ ਸਾਈਡ ਕਿਵੇਂ? You are Gemini, आप इंडिया से हो क्या? जी भाई, आप कहाँ से हो? ਰਤਿੰਦਰ, ਹੈਲੋ ਸਿਸਟਰ। ਰਤਿੰਦਰ ਸਿੱਧੂ, ਕਿਵੇਂ ਹੋ ਸਿਸਟਰ? ਮੈਂ ਵਧੀਆ ਰਤਿੰਦਰ, ਤੁਸੀਂ ਦੱਸੋ? Yes, I am Indian.
ਮੈਂ ਪਾਕਿਸਤਾਨ ਸੇ ਫ੍ਰੀ ਪਾਕਿਸਤਾਨ। ਦੀ ਮੈਨੂੰ ਤੇ ਸਮਝ ਨਹੀਂ ਆਈ ਕੀ ਕਿਹਾ। ਉਹ ਕੀ ਹੁੰਦਾ, ਮੈਨੂੰ ਤਾਂ ਹੀ ਨਹੀਂ ਪਤਾ। ਅੱਜ ਮੇਰਾ ਦਿਮਾਗ ਮੇਰੇ ਕੋਲ ਨਹੀਂ ਹੈਗਾ, ਸੈਰ ਕਰਨ ਗਿਆ ਉਹ ਗ- ਗਵਾਚਿਆ ਕਿਤੇ। ਆਪਕੀ ਆਵਾਜ਼ ਕਿਊਟ ਹੈ। Thank you ਬਾਈ। और सुनाइए आप। ਹੋਰ ਦੱਸੋ। ਮਤਲਬ ਕਿ ਵੱਖਰਾ ਦੇਸ਼ ਮੰਨਦੇ ਆ ਇਹ ਆਪਣਾ। ਓਕੇ ਓਕੇ, ਠੀਕ ਹੈ। ਮੈਨੂੰ ਨਹੀਂ ਇੰਨੀ ਨੌਲੇਜ ਹੈਗੀ, ਸਹੀ ਜੇ ਦੱਸਾਂ। ਮੈਨੂੰ ਸਿਰਫ ਇੰਨਾ ਪਤਾ ਕਿ ਸਬਜ਼ੀ ਕਿੱਦਾਂ ਬਣਾਈਦੀ ਆ, ਰੋਟੀਆਂ ਪਕਾਉਣੀਆਂ, ਬਸ। ਪੜ੍ਹ ਮੈਂ ਰੱਟਾ ਲਾ ਕੇ ਲਈ ਆ। ਅੱਠਵੀਂ ਫੇਲ ਹੈਗੀ ਆ ਮੈਂ।
ਕਿੱਟੂ ਨੇ ਨਿਊ ਆਈਡੀ ਬਣਾਈ, ਉਸਦੇ ਲਾਈਵ ਤੇ ਵੀਹ ਪੱਚੀ ਜਾਣੇ ਲਾਈਵ ਹੁੰਦੇ ਆ। ਵਧੀਆ, ਕਿਸਮਤ ਵਾਲੇ ਆ ਉਹ ਲੋਕ ਜਿਨ੍ਹਾਂ ਦੇ ਨਾ ਲਾਈਵ ਤੇ ਇੰਨੇ ਇੰਨੇ ਜਾਣੇ ਹੁੰਦੇ ਆ। ਇੱਥੇ ਮਾਸਾ ਕੋਈ ਵੀ ਨਹੀਂ ਆਉਂਦਾ ਲਾਈਵ। ਤੁਹਾਡੇ ਛੇ ਆ। ਚਲ ਵਾਹਿਗੁਰੂ ਦੀ ਕਿਰਪਾ ਨਾਲ ਨਾ ਇਹਨਾਂ ਨੂੰ ਵੀ ਚੜ੍ਹਦੀ ਕਲਾ 'ਚ ਰੱਖੇ ਵਾਹਿਗੁਰੂ, ਹਨਾ, ਤਰੱਕੀਆਂ ਬਖਸ਼ੇ, ਕੋਈ ਗੱਲ ਨਹੀਂ। ਜਿਹੜੇ ਆਏ ਆ। ਹੋਰ ਸੁਣਾਓ, welcome ਆ ਸਾਰਿਆਂ ਦਾ। ਹੁਣ ਬੇਇੱਜ਼ਤੀ ਨਾ ਹੋਣ ਦਿਓ ਭਾਈ ਸਾਰੇ। ਸੱਤ ਜਾਣੇ ਹੋ ਗਏ ਆ ਤੇ ਸੱਤ ਹੋ ਗਏ ਆ। ਮੇਲ ਫੋਟੋ ਲਾ ਦਿਆ ਕਰੋ ਲੇਡੀ ਕਿਸੇ ਦੀ। ਡੁੱਬੀ ਤਾਂ ਤਾਂ ਜੇ ਮੈਨੂੰ ਸਾਹ ਨਾ ਆਇਆ ਨਾ, ਉਹ ਪਤਾ ਹੀ ਨਹੀਂ ਕਿੱਦਾਂ ਕਿਵੇਂ ਲਾਉਣੀਆਂ ਨੇ, ਤੇ ਫਿਰ ਮੈਂ ਲਾ ਨਾ ਦੇਵਾਂ। ਫੋਟੋ ਲਾਵਾਂ ਕਿਹਦੀ ਉੱਤੇ? ਚਲੋ ਮੈਂ ਅੱਜ YouTube ਤੇ ਸਰਚ ਕਰਕੇ ਵੇਖੂੰਗੀ। ਫੋਟੋ ਕਿਹਦੀ ਲਾਉਣੀ ਹੈ? ਜਿਵੇਂ ਆ ਲੱਗੀ ਹੈ ਐਵੇਂ? ਓਹੋ, ਲਾਈਵ ਸਟਾਰਟ ਕਰਨ ਤੋਂ ਪਹਿਲਾਂ ਫੋਟੋ ਲਾਉਣੀ ਹੁੰਦੀ ਆ ਪੋਸਟਰ ਤੇ, ਜਿਵੇਂ ਆ ਲੱਗੀ ਐਵੇਂ। ਹਾਂ। ਇੰਨੇ ਨਾ ਦੱਸਿਆ ਕਰਦੀ, ਮੈਂ ਤੇਰਾ ਦਿਮਾਗ ਵੀ ਖਾ ਜਾਣਾ ਮੈਨੂੰ ਲੱਗਦਾ। ਜਿਵੇਂ ਮੈਂ ਤੇ ਪ੍ਰਿੰਸ ਨੇ ਲਗਾਈ ਸੀ ਲਾਈਵ ਦੇ ਉਹ ਜਿਹੜੀਆਂ ਹਨਾ ਗੱਬਰ ਵਿੱਚੇ ਸਾਰੀਆਂ ਉਵੇਂ ਗੱਬਰ ਵੀ ਬੈਠਾ ਨਾਲ।
ਜਿਵੇਂ ਦੀਪ ਉਹ ਗੱਬਰ ਤੇ ਉਹ ਬੈਠੇ ਸੀ ਨਾ, ਪ੍ਰਿੰਸ ਦੀ ਫੋਟੋ ਸੀ ਇੱਕ ਸਾਈਡ ਤੇ, ਉਵੇਂ। ਹਾਂ, ਪਰ ਤੁਸੀਂ ਕਿਸੇ ਲੇਡੀ ਦਾ ਲਗਾਓਗੇ, ਐਵੇਂ ਹੀ ਚੁੱਕ ਕੇ ਕਿਸੇ ਮਾਡਲ ਦੀ। ਠੀਕ ਹੈ। ਰੋਜ਼ ਇੱਕੋ ਇੱਕੋ ਦੀ ਲਾ ਸਕਦੇ ਹਾਂ ਕਿ ਚੇਂਜ ਕਰਨੀ ਹੁੰਦੀ ਆ ਬਾਰ ਬਾਰ? ਜਿਵੇਂ ਤੁਹਾਡੀ ਡੀ ਪੀ ਹੈ। ਓਕੇ ਓਕੇ, ਠੀਕ ਹੈ। ਕੱਲ੍ਹ ਤੋਂ ਫਿਰ ਮੈਂ ਲਾ ਕੇ ਆਉਂਗੀ। ਰਤਿੰਦਰ ਸਿਸਟਰ, ਤੁਸੀਂ ਹੈਗੇ ਹੋ? ਹੋਰ ਦੱਸੋ ਕੀ ਹਾਲ ਚਾਲ ਆ? ਬੋਲੋ ਤੁਸੀਂ ਵੀ। ਨਹੀਂ, ਭੱਜੇ ਤਾਂ ਕਿੱਥੇ, ਉਹ ਇੱਥੇ ਹੀ ਹੁੰਦੇ ਆ, ਪਤਾ ਨਹੀਂ ਕੀ ਹੈ ਨਾ, ਉਹ ਥੋੜ੍ਹਾ ਜਿਹਾ ਉਹ ਗੱਲ ਕਰਨ ਤੋਂ ਝਿਜਕ ਜੇ ਰਹੇ ਲੱਗਦਾ ਮੈਨੂੰ ਇੱਦਾਂ। ਜਾਂਦੇ ਨਹੀਂ ਹੈਗੇ, ਬੈਠੇ ਰਹਿੰਦੇ ਇੱਥੇ, ਮੈਨੂੰ ਪਤਾ ਉਹਨਾਂ ਦਾ। ਉਹਨਾਂ ਨੇ ਵੀ ਫਸਟ ਟਾਈਮ ਮੈਨੂੰ ਲੱਗਦਾ ਸ਼ਾਇਦ ਮੇਰੇ ਲਾਈਵ 'ਚ ਹੀ ਜੁਆਇਨਿੰਗ ਕੀਤੀ ਹੈ। ਭੱਜ ਕੇ ਕਿੱਥੇ ਜਾਣਾ ਉਹਨਾਂ ਨੇ, ਇੱਥੇ ਹੀ ਆਉਣਗੇ। ਹੋਰ ਦੱਸੋ ਕੋਈ ਗੱਲਬਾਤ? ਪਹਿਲਾਂ ਕੈਮਰਾ ਆਫ the option ਨਹੀਂ ਸੀ ਆਉਂਦੀ। ਪ੍ਰੀਤ, ਲਾਈਵ ਦੁਬਾਰਾ ਸਟਾਰਟ ਕਰੋ, ਟੰਬਲਿੰਗ ਲੱਗ ਗਈ। ਓਕੇ ਓਕੇ ਕਰਦੀ।